ਮਾਨ ਸਾਹਿਬ ਆਇਆ ਟਰਾਈ ਲੈਣ ਸਾਈਕਲ ਦੀ, ਚਰਚ ਵਾਲੇ ਸਾਈਕਲ ਲਾਉਣ ਵਾਲਾ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ 27 ਨਵੰਬਰ 2024 ਤੇ ਅੱਜ ਪਹੁੰਚਿਆ ਵੀਰ ਆਪਣੇ ਕੋਲੇ, ਕਰਦੇ ਆ ਗੱਲਬਾਤ ਕਿੱਥੋਂ ਆਏ ਤੇ ਕਿਹੜਾ ਸਾਈਕਲ ਲਿਆ ਫਿਰ। ਤੇ ਹਾਂਜੀ ਬਾਈ, ਦੱਸਿਓ ਆਪਣੇ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਅਸੀਂ ਪਹੁੰਚੇ ਹਾਂ ਜੀ ਪੰਡੋਰੀ ਤੋਂ ਅਤੇ ਮੇਰੇ ਨਾਲ ਸਾਡਾ ਸੁਖਵਿੰਦਰ ਵੀਰਾ ਅਤੇ ਆਏ ਜੀ ਸਾਈਕਲ ਲੈਣ, ਕਿਉਂਕਿ ਆਪਾਂ ਬਹੁਤ ਨਾਮ ਸੁਣਿਆ ਤੁਹਾਡਾ Akaal Old Cycle ਦਾ, ਅਤੇ ਜਦੋਂ ਆਪਾਂ ਦੇਖਦੇ ਹਾਂ, ਤੁਹਾਡੀ ਵੀਡੀਓ ਵੀ ਦੇਖਦੇ ਹਾਂ, ਅਤੇ ਉਸ ਤੋਂ ਬਾਅਦ ਤੁਹਾਡਾ ਐਕਸਪੀਰੀਅੰਸ ਜੋ ਤੁਸੀਂ ਸ਼ੇਅਰ ਕਰਦੇ ਲੋਕਾਂ ਨਾਲ, ਸਾਈਕਲਾਂ ਬਾਰੇ ਜਾਣਕਾਰੀ ਦਿੰਦੇ ਹੋ, ਉਸ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਕੋਲ ਆਏ ਹਾਂ ਅਤੇ ਆਪਾਂ ਸਾਈਕਲ ਲੈ ਕੇ ਚੱਲੇ ਹਾਂ ਜੀ Scott ਦਾ।
ਹਾਂਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਅਤੇ ਪਹਿਲਾਂ ਵੀ ਲੈ ਕੇ ਗਏ ਜਿਹੜੇ ਨਾਲ ਦੇ ਸਾਈਕਲ ਆਪਣੇ ਪਿੰਡੋਂ ਬਹੁਤ ਮੁੰਡੇ ਲੈ ਕੇ ਗਏ ਨੇ,
ਪਹਿਲਾਂ ਵੀ ਲੈ ਕੇ ਗਏ ਆ, ਪਰ ਹੁਣ
ਹਾਂਜੀ ਹਾਂਜੀ।
ਅਤੇ ਬਾਕੀ ਜਾਣਕਾਰੀ ਸੁਖਵਿੰਦਰ ਵੀਰ ਦੇਣਗੇ।
Scott ਦਾ ਲਿਆ, ਇਹ ਕਲਰ ਬਹੁਤ ਸੋਹਣਾ ਕਲਰ ਆ।
ਹਾਂਜੀ ਵੀਰੇ।
ਫੋਟੋ ਤੇ ਦੇਖ ਕੇ ਤਾਂ ਥੋੜਾ ਘੱਟ ਵਧੀਆ ਲੱਗਦਾ ਸੀਗਾ,
ਹੂੰ ਹੂੰ
ਹਾਂਜੀ ਹਾਂਜੀ।
ਇਹਨੂੰ ਜੇ ਧੁੱਪੇ ਖੜਾਉਂਗੇ ਕਲਰ ਚੇਂਜ ਕਰ ਦਿੰਦਾ,
ਸਹੀ ਹੈ ਵੀਰੇ।
ਚਮਕਦਾ ਗਾ।
ਚਮਕਦਾ, ਇਹਦੀ ਕੁਆਲਿਟੀ ਆ।
ਹਾਂਜੀ ਹਾਂਜੀ।
ਤੇ ਇਹ ਨਹੀਂ ਜਾਣਾ ਦੂਰ ਸਾਈਕਲ ਨੇ, ਸਫ਼ਰ ਕਰਨਾ ਦੂਰ ਦਾ, ਉਹ
ਹਾਂ
ਸਹੀ ਗੱਲ ਹੈ ਜੀ।
ਸਫ਼ਰ ਕਰਨ ਵਾਲਾ ਬੰਦਾ ਹੋਰ ਆ, ਉਹ ਸਮੇਂ ਤੇ ਆ ਕੇ ਤੁਹਾਨੂੰ ਦੱਸੋ ਕਿਵੇਂ ਦਾ ਰਿਹਾ ਇਹਦਾ ਐਕਸਪੀਰੀਅੰਸ।
ਹਾਂ ਹਾਂ ਜਾਣੀ ਇਹ ਤੁਹਾਡੇ ਕਰਕੇ, ਤੁਹਾਡੇ 'ਤੇ ਵਿਸ਼ਵਾਸ ਕਰਕੇ ਉਹਨਾਂ ਨੇ ਬਾਹਰ ਬੈਠੇ ਨਹੀਂ ਸਾਈਕਲ ਸਿਲੈਕਟ
ਸਹੀ ਗੱਲ।
ਸਭ ਉੱਥੇ ਸਿਲੈਕਟ ਕਰ,
ਕਰ ਲਿਆ ਅਤੇ ਉਹਨਾਂ ਨੇ ਪਸੰਦ ਕਰ ਲਿਆ।
ਸਹੀ ਗੱਲ ਹੈ ਜੀ। ਸਾਨੂੰ ਇੱਕ ਕਹਿੰਦੇ, ਸਾਨੂੰ ਇੱਕ
ਪਰ ਜਿਵੇਂ ਦੀ ਕਹੀ ਉਹ ਤੋਂ ਵੱਧ ਕੀ ਹੈ ਚੀਜ਼ ਹੈ,
ਹਾਂ,
ਹਾਂਜੀ ਹਾਂਜੀ ਹਾਂਜੀ।
ਕੁਆਲਿਟੀ ਹੈਗੀ ਉਹਦੇ ਨਾਲ।
ਅਤੇ ਬਾਕੀ ਸਾਨੂੰ ਇੱਦਾਂ ਵੀ ਇੱਕ ਬਾਹਰੋਂ ਕਾਲ ਆਉਂਦੀ ਆ ਅਤੇ ਮੈਂ ਹੌਲੀ ਹੌਲੀ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰਦਾ
ਦੂਰੋਂ ਲੱਗਦਾ, ਅਲੱਗ ਲੱਗਦਾ।
ਠੀਕ ਹੈ।
ਅਤੇ ਮੈਂ 5 ਕੁ ਮਿੰਟ 'ਚ ਕਹਿਣਾ, ਮੈਂ ਕਿਹਾ ਚਾਚਾ ਜੀ ਹੌਲੈਂਡ ਵਾਲੇ ਕਹਿੰਦੇ ਪਛਾਣ ਲਿਆ, ਮੈਂ ਕਿਹਾ ਹਾਂਜੀ।
ਹਾਂ ਹਾਂ, ਜਾਣੀ ਹੌਲੈਂਡ ਤੋਂ ਬੈਠੇ ਬੈਠੇ ਨੇ ਪਸੰਦ ਕੀਤਾ ਸਾਈਕਲ ਇਹ।
ਉਹੀ ਹੈ ਨਾ, ਬੈਠੇ ਬੈਠੇ ਵਿਸ਼ਵਾਸ ਆ ਤੁਹਾਡੇ ਤੇ, ਤਾਂ ਹੀ ਕਰਕੇ ਤੁਹਾਨੂੰ ਅੱਗੇ ਵੀ
ਹਾਂਜੀ।
ਸਹੀ।
ਸਹੀ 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 ਗੱਲ।
ਤੁਹਾਨੂੰ ਕਈਆਂ ਨੇ ਉੱਥੇ ਆਰਡਰ ਕਰ ਦਿੰਦਾ ਸਾਈਕਲ ਦਾ ਜਾਂ ਕਿਹੜਾ ਸਾਈਕਲ ਆ ਤਾਂ ਬਸ।
ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਹਾਂਜੀ
ਅਤੇ ਬਾਕੀ ਉੱਦਾਂ ਵੀ ਨਾ ਦੇਖੋ ਵੀਰੇ, ਜੇ ਕਿਸੇ ਨੇ ਸਾਈਕਲ ਪਹਿਲੀ ਵਾਰ ਲੈਣਾ ਹੁੰਦਾ, ਉਹ ਵੀ ਆਪਣੇ 'ਤੇ ਵਿਸ਼ਵਾਸ ਕਰਕੇ ਹੀ ਲੈਂਦਾ ਵੀ ਜੇ ਅਗਲਾ ਪਹਿਲਾਂ ਹੀ ਦੱਸ ਦਿੰਦਾ ਵੀ ਯਾਰ ਅਸੀਂ ਤੁਹਾਡੇ ਭਰੋਸੇ 'ਤੇ ਲੈਣਾ, ਵੀ ਪਹਿਲੀ ਵਾਰ ਸਾਈਕਲ ਲੈਣ ਲੱਗਿਆ।
ਹਾਂ,
ਹਾਂਜੀ।
ਅਤੇ ਆਪਾਂ ਵੀ ਅਗਲੇ ਨੂੰ ਇਹ ਚੀਜ਼ ਕਹੀਦਾ ਵੀ ਮਿੱਤਰਾ ਸਾਰੇ ਚਲਾ ਕੇ ਦੇਖ ਲੈ, ਜੋ ਸੈੱਟ ਲੱਗਦਾ ਉਹ ਦੇਵਾਂਗੇ, ਇੱਦਾਂ ਨਹੀਂ ਹੈਗਾ ਵੀ ਮੈਂ ਆਹੀ ਕੱਢਣਾ ਹੈਗਾ ਜਾਂ ਆਹੀ ਸੇਲ ਕਰਨਾ ਮੈਂ।
ਬਿਲਕੁਲ ਬਿਲਕੁਲ। ਨਹੀਂ, ਇੱਕ ਨਾ ਤੁਸੀਂ ਮਾੜਾ ਕਰ ਦੋਗੇ, ਉਹ ਤੁਹਾਡਾ ਮੁੜ ਕੇ ਉਹਨੇ ਦੱਸਣੇ ਆ ਵੀ ਯਾਰ ਹੈ ਨਹੀਂ ਬੰਦਾ ਐ, ਪਰ ਤੁਹਾਡੇ ਚ ਗੁਣ ਆ, ਕੋਈ ਕੁਆਲਿਟੀ ਹੈ, ਤਾਂ ਹੀ ਕਰਕੇ ਅਗਲਾ ਇੱਥੇ ਕਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ।
ਚੰਗਿਆਈ ਹੌਲੀ ਹੌਲੀ ਫੈਲਦੀ ਹੈ, ਬੁਰਿਆਈ ਬਾਹਲੀ ਫੈਲਦੀ ਹੈ। ਜੇ ਆਪਾਂ ਕਿਸੇ ਦੇ ਮਾੜਾ ਕਹਿਣਾ ਬਹੁਤ ਦੂਰ ਛੇਤੀ ਚਲਿਆ ਜਾਂਦਾ, ਅਤੇ ਜੇ ਤੁਸੀਂ ਚੰਗਾ ਕਹੋਗੇ ਤਾਂ ਚੰਗਾ ਮਿਲੂਗਾ ਜੀ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਸਹੀ ਹੈ, ਸਹੀ ਹੈ।
ਬਾਕੀ ਸਾਨੂੰ ਸਾਈਕਲ ਦੀ ਕੁੱਲ ਮਿਲਾ ਕੇ ਸਾਨੂੰ ਕੁਆਲਿਟੀ ਬਹੁਤ ਘੈਂਟ ਲੱਗੀ ਹੈ।
ਨਹੀਂ ਨਹੀਂ ਬਾਈ, ਬਹੁਤ ਵਧੀਆ। ਅਤੇ
ਬ੍ਰੇਕਾਂ ਬਰੂਕਾਂ ਇਹਦੀਆਂ 9 ਗੇਅਰ ਨੇ
9 ਗੇਅਰ ਨੇ ਇਹਦੇ। ਹੂੰ
ਹਾਂਜੀ ਹਾਂਜੀ। ਅਤੇ ਵੀਰ ਉਹਨਾਂ ਨੂੰ ਆਪਾਂ ਦਿੱਤਾ Scott ਦਾ ਕ੍ਰੋਸ, ਕ੍ਰੋਸ ਦਾ ਮਾਡਲ ਆ ਇਹ, ਬਹੁਤ ਸੋਹਣਾ ਗਾ।
ਤੇ
ਅਤੇ ਕ੍ਰੋਸ 40 ਅਤੇ ਇਹਦੇ ਨਾਲ ਦਾ ਪਹਿਲਾਂ ਆਪਾਂ ਐਮ ਸਾਈਜ਼ ਦਾ ਦਿੱਤਾ ਸੀ। ਇਹਦੇ ਵਿੱਚ ਡਬਲ ਡਿਸਕ ਬ੍ਰੇਕ, ਸ਼ੋਕਰ ਅਤੇ 9 ਗੇਅਰ ਆ ਗਏ ਅਤੇ ਐਲਟਸ ਦਾ ਇਹਦਾ ਸਾਰਾ
ਹੱਬ ਹੁੱਬ ਵੀ
ਹੂੰ
ਕੁਛ ਲੱਗਿਆ ਹੋਇਆ। ਐਲਟਸ ਦਾ ਡਰਿਲਰ ਲੱਗਿਆ ਹੋਇਆ ਅਤੇ 9 ਗੇਅਰ ਆ ਗਏ ਇਹਦੇ ਵਿੱਚ। ਪੂਰਾ ਐਨ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਸੁਖਵਿੰਦਰ ਪੰਡੋਰੀ ਬਾਈ ਉਹਨਾਂ ਦੀ ਤਿਆਰੀ ਆ ਲੇਹ ਲਦਾਖ ਦੀ ਅਤੇ ਪਾਉਂਦੇ ਆ।
ਲੈ ਲਦਾ ਵੀ
ਹਾਂਜੀ ਹਾਂ। ਅਤੇ ਕਰਦੇ ਆ ਗਾਹਾਂ ਗੱਲਾਂ ਬਾਤਾਂ, ਫਿਰ ਤੁਹਾਨੂੰ ਦੇਵਾਂਗੇ ਚੈਨਲ ਵਗੈਰਾ ਦੇ ਨਾਲ ਬਾਈ, ਦੱਸ ਦਿਓ ਤੁਸੀਂ ਹੈ ਨਾ
ਸਫ਼ਰ ਦੀ ਜਾਣਕਾਰੀ। ਹਾਂਜੀ,
ਹੂੰ
ਆਪਣਾ ਚੈਨਲ ਕਿਹੜੇ ਨਾਂ 'ਤੇ ਬਣਿਆ, ਦੱਸ ਦਿਓ ਨਾਲ।
ਸੁਖਵਿੰਦਰ ਪੰਡੋਰੀ ਦੇ ਨਾਂ ਤੇ।
ਠੀਕ ਹੈ ਜੀ।
ਤੇ ਨਵਾਂ ਸਫ਼ਰ ਸ਼ੁਰੂ ਕਰਨਾ, ਉਹ ਹਜੇ ਦੱਸਾਂਗੇ ਕਿੱਥੇ ਦਾ ਕਰਨਾ, 14-15 ਦਸੰਬਰ ਦੇ ਲਗਭਗ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਮਿਲਦੇ ਹਾਂ ਫਿਰ ਤੁਹਾਨੂੰ।
ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ Akaal Old Cycle ਪਹੁੰਚਣ ਦੇ ਲਈ,
ਓਕੇ, ਧੰਨਵਾਦ।
ਧੰਨਵਾਦ।
ਸ਼ੁਕਰੀਆ।
ਮੈਂ ਕਹਿੰਦਾ ਚਾਬੀ।
ਜਿਹੜਾ ਕਾਲਾ ਵਾਲ ਲੈ ਕੇ।
ਗਾਲਾਂ ਖੇਡਾ ਵੀ ਕਰਦੇ ਨੇ ਕੋਈ।
ਉਹ ਕਰਾਉਣਾ ਇਹਦੇ ਨਾਲ ਵੀਡੀਓ ਤੋਂ ਲੱਕ ਲੱਕ
ਨਾਲੇ ਹਰ ਐਵੇਂ ਐਵੇਂ ਕਿਵੇਂ ਹੋ ਗਿਆ ਸੀਗਾ?
ਐਕਸੀਡੈਂਟ ਹੋ ਗਿਆ।
ਓਹੋ।
ਮੋਟਰਸਾਈਕਲ ਲਿਆ ਕੇ ਮਾਰਿਆ ਮਗਰ ਕੇ, ਮੈਂ ਜਦ ਇੱਥੇ ਉਹਨੇ ਤੇ ਮੈਂ ਕਲੀ ਪਾਈ ਇੱਥੇ ਤੇ ਨਾ ਲਿਆ ਕੇ ਵਿੱਚ ਮਾਰਿਆ ਮੋਟਰਸਾਈਕਲ, ਡਿੰਗਲਾ ਤਾਂ ਸਾਈਕਲ ਪਲਟਾ ਕੇ ਮਾਰੀ ਨਾਲ ਮੈਨੂੰ ਅੱਜ ਉਹ ਡਿੰਗਲ ਕਰਤਾ।
ਇਹ ਮੋਟਰਸਾਈਕਲ ਬਾਰੇ ਮੇਰੇ ਬਲਦ ਬਾਰੇ।
ਇਹ ਬਲਦ ਇਹਦੇ ਬੰਦ ਨਹੀਂ ਕਰਦਾ ਬਲਦ ਦਾ।
ਸਹੀ ਗੱਲ ਆ, ਉਹਦਾ ਬਹੁਤ।
ਚਲੋ ਸ਼ੁਕਰੀਆ ਜੀ, ਧੰਨਵਾਦ।
ਓਕੇ ਬਾਈ।